HoshiarPurNews ਦੇਖ ਰਹੇ ਤਮਾਮ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ ਜੀ। ਮੈਂ preet grewal. ਸੋ ਅੱਜ ਦੇ ਇਸ ਐਪੀਸੋਡ ਵਿੱਚ ਆਪਾਂ ਕਿਸ ਵਿਸ਼ੇ ਉੱਪਰ ਗੱਲਬਾਤ ਕਰਾਂਗੇ, ਚਰਚਾ ਕਰਾਂਗੇ, ਮੈਂ ਤੁਹਾਡੇ ਨਾਲ ਇਹ ਡਿਸਕਸ ਨਹੀਂ ਕਰੂੰਗਾ, ਇਸ ਦਾ ਖੁਲਾਸਾ ਨਹੀਂ ਕਰੂੰਗਾ। ਬਸ ਇਹ ਕਹਿਣਾ ਚਾਹੁੰਦਾ ਕਿ ਹੁਸ਼ਿਆਰਪੁਰ ਨੂੰ ਬਹੁਤ-ਬਹੁਤ ਮੁਬਾਰਕਾਂ। ਮੁਬਾਰਕਾਂ ਕਿਸ ਗੱਲ ਦੀਆਂ ਨੇ, ਇਹ ਸਾਰੇ ਵਿਸ਼ੇ ਤੇ ਗੱਲਬਾਤ ਕਰਨ ਲਈ, ਇਸ ਚੀਜ਼ ਦਾ ਦੱਸਣ ਲਈ ਮੇਰੇ ਨਾਲ ਮੇਰੇ ਸਹਿਯੋਗੀ ਸਾਥੀ chetan kashyap ਮੌਜੂਦ ਨੇ। ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਚੇਤਨ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਚੇਤਨ ਜੀ, ਹੁਸ਼ਿਆਰਪੁਰ ਨੂੰ ਬਹੁਤ-ਬਹੁਤ ਮੁਬਾਰਕਾਂ ਅਸੀਂ ਦੇ ਰਹੇ ਹਾਂ। ਕੀ ਕਿਸ ਚੀਜ਼ ਦੀਆਂ ਮੁਬਾਰਕਾਂ ਨੇ, ਪਹਿਲਾਂ ਤਾਂ ਸਾਡੇ ਦਰਸ਼ਕਾਂ ਨੂੰ ਇਹ ਦੱਸੋ ਜੀ।
ਤੇ ਸਭ ਤੋਂ ਪਹਿਲਾਂ ਦੱਸਣ ਤੋਂ ਪਹਿਲਾਂ ਮੈਂ ਵੀ ਹੁਸ਼ਿਆਰਪੁਰ ਦੇ ਸਾਰੇ ਲੀਡਰਾਂ ਨੂੰ, ਅਫਸਰਾਂ ਨੂੰ, ਖਾਸ ਕਰ nagar nigam ਹੁਸ਼ਿਆਰਪੁਰ ਨੂੰ ਬਹੁਤ ਬਹੁਤ ਮੁਬਾਰਕਾਂ।
ਜੀ।
ਇੱਕ ਪੰਜਾਬੀ ਦੇ ਵਿੱਚ ਹੁਣ ਇੱਕ ਕਹਾਵਤ ਹੁੰਦੀ ਹੈ, ਘਰ ਦੇ ਕਹਿੰਦੇ ਹੁੰਦੇ ਜਦੋਂ ਨਿਆਣਾ ਨੰਬਰ ਘੱਟ ਲੈ ਕੇ ਆਵੇ ਤਾਂ ਕਹਿੰਦੇ ਹੁੰਦੇ ਨੇ ਉਹ ਮਾਪਿਆਂ ਦੇ ਪਵਾਤੀ ਸਿਰ ਸਵਾਹ।
ਸਵਾਹ ਜੀ।
ਸੋ ਹਿਸਾਬ ਇਹ nagar nigam ਨੇ ਕੀਤਾ, ਕਿਉਂਕਿ swachhta ਸ- ਸਰਵੇਖਣ ਹੋਇਆ ਸੀ ਸਫਾਈ ਅਭਿਆਨ ਦਾ ਪਿਛਲੇ ਸਾਲ, ਜਿਹੜਾ ਹੁਸ਼ਿਆਰਪੁਰ ਸ਼ਹਿਰ ਆ ਉਹ ਅੱਠਵੇਂ ਨੰਬਰ ਤੇ ਸੀਗਾ ਤੇ ਇਸ ਵਾਰ ਆ ਜਿਹੜਾ ਉਹ ਅੱਠਵੇਂ ਤੋਂ ਡਿੱਗ ਕੇ ਤਰੱਕੀ ਤਾਂ ਕੀ ਕਰਨੀ ਸੀਗੀ, ਉਲਟੀ ਤਰੱਕੀ ਕੀਤੀ ਹੈ, ਚਾਲੀਵੇਂ ਨੰਬਰ ਤੇ ਆ ਗਿਆ।
ਜੀ। ਹੂੰ। ਅੱਛਾ ਜੀ।
ਤੇ ਆਪਾਂ ਕੌਮੀ ਰੈਂਕ ਦੀ ਗੱਲ ਕਰੀਏ ਤਾਂ ਕੌਮੀ ਰੈਂਕ ਦੇ ਵਿੱਚ ਜਿਹੜਾ ਰੈਂਕ ਇੱਕ ਸੌ ਅਠਵੰਜਾ ਸੀ ਸ਼ਾਇਦ, ਤਾਂ ਉਹ ਹੁਣ ਦੋ ਸੌ ਬਾਹਠਵਾਂ ਕਿ ਦੋ ਸੌ ਤਰੇਹਠਵਾਂ ਉਹ ਆ ਗਿਆ।
ਜੀ। ਹੂੰ। ਹੂੰ। ਜੀ।
ਤਾਂ ਬਹੁਤ ਬਹੁਤ ਮੁਬਾਰਕਾਂ ਕਿ ਇੱਕ ਨਵੀਂ ਸ਼ਾਨ ਹੈ ਜਿਹੜੀ ਉਹ ਹੁਸ਼ਿਆਰਪੁਰ ਨੂੰ ਬਖਸ਼ੀ ਹੈ ਨਗਰ ਨਿਗਮ ਹੁਸ਼ਿਆਰਪੁਰ ਨੇ।
ਜੀ। ਹੂੰ।
ਹੁਸ਼ਿਆਰਪੁਰ ਦੇ ਲੀਡਰਾਂ ਨੂੰ ਵੀ ਢੇਰ ਸਾਰੀਆਂ ਮੁਬਾਰਕਾਂ, ਕਿਉਂਕਿ ਫੋਕੀਆਂ ਫੋਟੋਆਂ ਖਿਚਾਉਣ 'ਚ ਮਾਹਰ ਨੇ।
ਜੀ।
ਹੁਸ਼ਿਆਰਪੁਰ ਦੇ ਅਫਸਰਾਂ ਨੂੰ ਵੀ ਬਹੁਤ ਸਾਰੀਆਂ ਮੁਬਾਰਕਾਂ, ਲੀਡਰਾਂ ਦੇ ਨਾਲ ਨਾਲ ਇਹ ਵੀ ਫੋਕੇ ਦਾਅਵੇ ਵਾਅਦੇ ਕਰਨ ਦੇ ਵਿੱਚ ਬਹੁਤ ਹੁਣ ਉਪਲਬਧੀਆਂ ਇਹ ਖੱਟ ਚੁੱਕੇ ਨੇ ਜੀ।
ਜੀ, ਪਰ ਚੇਤਨ ਜੀ, ਤੁਹਾਨੂੰ ਲੱਗਦਾ ਕਿ ਪ੍ਰਸ਼ਾਸਨ ਦੇ ਨਾਲ ਨਾਲ ਲੋਕ ਵੀ ਜ਼ਿੰਮੇਵਾਰ ਨੇ ਇਸ ਚੀਜ਼ ਦੇ ਜੀ?
ਦੇਖੋ, ਬਿਲਕੁਲ ਲੋਕ ਵੀ, ਆਪਾਂ ਅਸੀਂ ਆਮ ਲੋਕ ਵੀ ਕਿਤੇ ਨਾ ਕਿਤੇ ਜ਼ਿੰਮੇਵਾਰ ਪ੍ਰੀਤ ਜੀ ਇਹਦੇ ਲਈ ਹੈਗੇ ਆ, ਕਿਉਂਕਿ ਇੱਕ ਤਾਂ ਉਹ ਲੋਕ ਉਹ ਜ਼ਿੰਮੇਵਾਰ ਆ ਜਿਨ੍ਹਾਂ ਮੁਹੱਲਿਆਂ ਦੇ ਵਿੱਚ ਸਾਡੇ ਸਫਾਈ ਸੇਵਕ ਪਹੁੰਚਦੇ ਨੇ, ਪਰੰਤੂ ਪਹੁੰਚਣ ਦੇ ਬਾਵਜੂਦ ਲੋਕ ਉਹਨਾਂ ਨੂੰ ਕੂੜਾ ਜਿਹੜਾ ਉਹ ਉਹਨਾਂ ਦੀਆਂ ਗੱਡੀਆਂ ਦੇ ਵਿੱਚ ਨਹੀਂ ਸੁੱਟਦੇ ਜਾਂ ਉਹਨਾਂ ਨੂੰ ਹੈਂਡਓਵਰ ਜਿਹੜਾ ਉਹ ਨਹੀਂ ਕਰਦੇ।
ਜੀ। ਜੀ।
ਮੈਂ ਤੁਹਾਨੂੰ ਇੱਕ ਛੋਟੀ ਜਿਹੀ ਐਗਜ਼ਾਮਪਲ ਦਿਆਂਗਾ।
ਜੀ। ਜੀ।
ਸਾਡੇ ਮੁਹੱਲੇ ਦੇ ਵਿੱਚ ਜਾਂ ਸਾਡੇ ਘਰ ਦੇ ਘਰ 'ਚ ਜਿਹੜੇ ਇਹ ਭਾਜੀ ਆਉਂਦੇ ਨੇ, ਸਫਾਈ ਸੇਵਕ ਵੀਰ ਆ ਸਾਡੇ, ਹੈ ਨਾ, ਉਹਨਾਂ ਨੂੰ ਸਲਾਮ ਵੀ ਆ, ਕਿਉਂਕਿ ਇੱਕ ਬਹੁਤ ਇਹ ਵੱਡੀ ਭੂਮਿਕਾ ਜਿਹੜੀ ਉਹ ਹੁਸ਼ਿਆਰਪੁਰ ਸ਼ਹਿਰ ਨੂੰ ਤੰਦਰੁਸਤ ਰੱਖਣ ਦੇ ਲਈ, ਹੁਸ਼ਿਆਰਪੁਰ ਸ਼ਹਿਰ ਨੂੰ ਸੋਹਣਾ ਰੱਖਣ ਦੇ ਲਈ ਉਹਨਾਂ ਵੱਲੋਂ ਨਿਭਾਈ ਜਾਂਦੀ ਹੈ।
ਜੀ।
ਤੇ ਉਹ ਵੀ ਆ ਕੇ ਜਦੋਂ ਗੇਟ ਖੜਕਾਉਂਦੇ ਨੇ ਤਾਂ ਉਹ ਥੱਲਿਓਂ ਆਵਾਜ਼ ਮਾਰ ਦਿੰਦੇ ਨੇ, ਕੂੜਾ ਫੜਾ ਦਿਓ ਜੀ ਸਾਨੂੰ।
ਹੂੰ।
ਤੇ ਉਦੋਂ ਸਾਡੇ ਪਰਿਵਾਰਕ ਮੈਂਬਰ ਜਾਂਦੇ ਨੇ, ਅਸੀਂ ਉਹਨਾਂ ਨੂੰ ਦੋ ਲਿਫਾਫੇ ਲਾਏ ਹੋਏ ਨੇ, ਇੱਕ ਗਿੱਲਾ ਕੂੜਾ, ਇੱਕ ਸੁੱਕਾ ਕੂੜਾ, ਉਹਨਾਂ ਨੂੰ ਆਪਾਂ ਜਾ ਕੇ ਗੱਡੀਆਂ 'ਚ ਰੱਖ ਦਿੰਦੇ ਜਾਂ ਉਹ ਸਾਡੇ ਹੱਥ 'ਚ ਹੱਥ 'ਚ ਹੀ ਉਹ ਫੜ ਦਿੰਦੇ ਨੇ।
ਜੀ। ਹੂੰ।
ਪਰੰਤੂ ਉਹਨਾਂ ਲੋਕਾਂ ਲਈ ਵੀ ਇਹ ਕਿਤੇ ਨਾ ਕਿਤੇ ਬੇਸ਼ਰਮੀ ਵਾਲੀ ਗੱਲ ਹੈ ਜਿਨ੍ਹਾਂ ਦੇ ਘਰਾਂ ਦੇ ਵਿੱਚ ਸਫਾਈ ਸੇਵਕ ਪਹੁੰਚਣ ਦੇ ਬਾਵਜੂਦ ਵੀ ਉਹ ਲੋਕ ਸਫਾਈ ਸੇਵਕਾਂ ਨੂੰ ਜਿਹੜਾ ਉਹ ਕੂੜਾ ਫੜਾਉਣਾ ਜਾਂ ਉਹਨਾਂ ਦੀਆਂ ਗੱਡੀਆਂ ਦੇ ਵਿੱਚ ਕੂੜਾ ਰੱਖਣਾ ਉਹ ਮੁਨਾਸਬ ਨਹੀਂ ਸਮਝਦੇ। ਉਹ ਕਹਿੰਦੇ ਕੋਈ ਨਹੀਂ, ਨਾਲ ਪਲਾਟ ਖਾਲੀ ਆ, ਜਾਂ ਇੱਥੇ ਕਿ ਰਾਤ ਬਰਾਤੇ ਜਾ ਕੇ ਕਿਤੇ ਸਿੱਟ ਆਵਾਂਗੇ, ਰੇਲਵੇ ਸਟੇਸ਼ਨ ਦੇ ਕੋਲ ਸਿੱਟ ਆਵਾਂਗੇ, ਫਾਟਕ ਦੇ ਕੋਲ ਜਾਂ ਕਿਸੇ ਹੋਰ ਡੰਪ 'ਤੇ ਸਿੱਟ ਆਵਾਂਗੇ।
ਜੀ, ਬਿਲਕੁਲ।
ਉਹਨਾਂ ਲੋਕਾਂ ਨੂੰ ਤਾਂ ਉਹਨਾਂ ਲੋਕਾਂ ਲਈ ਤਾਂ ਇਹ ਬੜੀ ਸ਼ਰਮ ਵਾਲੀ ਗੱਲ ਹੈ। ਤੇ ਦੂਜੇ ਪਾਸੇ ਲੋਕਾਂ ਤੋਂ ਵੀ ਵੱਧ ਜ਼ਿੰਮੇਵਾਰ ਨੇ ਜਿਹੜੇ ਸਾਡੇ ਰਾਜਨੀਤਿਕ ਨੁਮਾਇੰਦੇ ਨੇ, ਕਿਉਂਕਿ ਅਕਸਰ ਮੇਅਰ ਸਾਹਿਬ ਨੂੰ ਜਾਂ ਆਪਾਂ ਜਿੰਪਾ ਜੀ ਨੂੰ ਆਪਾਂ ਦੇਖਦੇ ਰਹਿੰਦੇ ਹਾਂ, ਸਫਾਈ ਵਿਵਸਥਾ ਨੂੰ ਲੈ ਕੇ ਬਹੁਤ ਸਾਰੇ ਦਮਗੱਜੇ ਮਾਰਦੇ ਨੇ, ਪਰੰਤੂ ਸਫਾਈ ਕਿੰਨੀ ਕੁ ਆ ਹੁਸ਼ਿਆਰਪੁਰ ਦੇ ਵਿੱਚ ਇਹ ਮੈਨੂੰ ਬੋਲ ਕੇ ਦੱਸਣ ਦੀ ਲੋੜ ਨਹੀਂ ਹੈ, ਕਿਉਂਕਿ ਅਦਾਰਾ HoshiarpurNews ਅਕਸਰ ਇੱਕ ਗੱਲ ਕਹਿੰਦਾ ਹੁੰਦਾ ਕਿ ਹੁਸ਼ਿਆਰਪੁਰ ਨੂੰ ਪੰਜ ਰੋਗ ਚਿੰਬੜੇ ਨੇ ਤੇ ਜਿਹੜੇ ਹੁਣ ਉਹ ਰੋਗ ਨਾ ਹੋ ਕੇ ਇੱਕ ਮਹਾਮਾਰੀ ਦਾ ਰੂਪ ਧਾਰਨ ਕਰ ਚੁੱਕੇ ਨੇ।
ਜੀ। ਜੀ। ਹੂੰ। ਹੂੰ। ਜੀ। ਜੀ।
ਤਾਂ ਉਹਨਾਂ ਮਹਾਮਾਰੀਆਂ ਦੇ ਵਿੱਚੋਂ ਇੱਕ ਇਹ ਗੰਦਗੀ ਦੀ ਜਿਹੜੀ ਮਹਾਮਾਰੀ ਹੈ ਹੁਸ਼ਿਆਰਪੁਰ ਨੂੰ ਚਿੰਬੜੀ ਹੋਈ ਹੈ।
ਹੂੰ।
ਅੱਜ ਵੀ ਹੁਸ਼ਿਆਰਪੁਰ ਦੇ ਕਿਸੇ ਵੀ ਸੜਕ ਤੇ ਚੱਲ ਜਾਓ, ਤੁਹਾਨੂੰ ਕੂੜੇ ਦੇ ਢੇਰ ਨਾ ਦਿਸਣ, ਇੱਦਾਂ ਹੋ ਹੀ ਨਹੀਂ ਸਕਦਾ ਜੀ।
ਜੀ।
ਤੁਹਾਨੂੰ ਇੱਕ ਛੋਟੀ ਜਿਹੀ ਐਗਜ਼ਾਮਪਲ ਦਿੰਦਾ, ਹੁਸ਼ਿਆਰਪੁਰ ਸਤਹਿਰੀ ਰੋਡ ਤੋਂ ਜਦੋਂ ਅਸੀਂ ਆਪਣੇ ਦਫ਼ਤਰ ਵੱਲ ਨੂੰ ਆਉਂਦੇ ਹਾਂ ਤਾਂ ਉੱਥੇ ਇੱਕ chairman ਸਾਹਿਬ ਦਾ ਬੋਰਡ ਵੀ ਲੱਗਿਆ, ਪੀਰਾਂ ਦੀ ਦਰਗਾਹ ਵਾ ਸਰਤਾਜ ਬੇਕਰੀ ਦੇ ਲਾਗੇ, ਹੈ ਨਾ ਜੀ।
ਜੀ। ਹਾਂਜੀ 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 ਬਿਲਕੁਲ।
ਤਾਂ ਉੱਥੇ ਉਹ ਕੂੜਾ ਜਿੱਥੇ ਉਹ ਇਹ ਰਾਜਨੀਤਿਕ ਆਗੂ ਦਾ ਬੋਰਡ ਲੱਗਿਆ ਜੀ chairman ਸਾਹਿਬ ਦਾ, ਤਾਂ ਉਹ ਬੋਰਡ ਦਾ ਸ਼ਿੰਗਾਰ ਆ ਜਿਹੜਾ ਕੂੜਾ ਬਣਿਆ ਹੁੰਦਾ।
ਬੋਰਡ ਲੱਗਾ ਹੋਇਆ। ਜੀ ਜੀ।
ਪ੍ਰੇਮਗੜ੍ਹ ਦੇ ਮਹੱਲੇ ਦੇ ਲੋਕ ਆ ਜਿਹੜੇ ਉਹ ਕੂੜਾ ਉੱਥੇ ਸੁੱਟਦੇ ਨੇ।
ਹੂੰ ਜੀ ਜੀ। ਜੀ।
ਤਾਂ ਲੋਕਾਂ ਲਈ ਵੀ ਇੱਕ ਸ਼ਰਮ ਵਾਲੀ ਗੱਲ ਹੈ ਤੇ ਲੀਡਰਾਂ ਲਈ, ਅਫਸਰਾਂ ਲਈ ਤਾਂ ਹੈਗੀ ਸ਼ਰਮ ਵਾਲੀ ਗੱਲ ਹੈ ਜੀ।
ਜੀ, ਪਰ ਚੇਤਨ ਜੀ, ਸਵਾਲ ਇੱਕ ਇਹ ਵੀ ਉੱਠਦਾ ਕਿ ਲੋਕ ਅਕਸਰ ਕਹਿੰਦੇ ਨੇ ਕਿ ਸਰਕਾਰ ਕੁਛ ਨਹੀਂ ਕਰਦੀ, ਜੇ ਸਰਕਾਰ ਕੁਛ ਮੁਹਿੰਮ ਲੈ ਕੇ ਆਉਂਦੀ ਹੈ ਲੋਕ ਵੀ ਸਾਥ ਨਹੀਂ ਦਿੰਦੇ। ਉਹ ਮੈਂ ਇਸ ਕਰਕੇ ਕਹਿ ਰਿਹਾ, ਤੁਹਾਨੂੰ ਯਾਦ ਹੋਵੇਗਾ ਕਿ ਜਦੋਂ ਆਹ ਗਿੱਲਾ ਕੂੜਾ ਸੁੱਕੇ ਕੂੜੇ ਇੱਕ ਮੁਹਿੰਮ ਚੱਲੀ ਸੀਗੀ, ਉਦੋਂ ਸਰਕਾਰ ਨੇ ਇਹ ਵੀ ਕਿਹਾ ਸੀ ਤੁਸੀਂ ਘਰੋਂ ਕੋਈ ਰਾਸ਼ਨ ਲੈਣ ਜਾਂਦੇ ਹੋ ਤਾਂ ਆਪਣੇ ਘਰੋਂ ਥੈਲੀ ਲੈ ਕੇ ਜਾਇਆ ਕਰੋ ਕੱਪੜੇ ਦੀ, ਪਲਾਸਟਿਕ ਬੰਦ ਹੋਵੇ, ਪਰ ਲੋਕ ਉੱਤੇ ਵੀ ਨਹੀਂ ਆਉਂਦੇ ਜੀ।
ਦੇਖੋ, ਸਰਕਾਰ ਵੀ ਇਹਦੇ ਲਈ ਸਰਕਾਰ ਜ਼ਿਆਦਾ ਜ਼ਿੰਮੇਵਾਰ ਹੈ ਜੀ।
ਜੀ।
ਸਰਕਾਰ ਆ ਜਿਹੜੀ ਆਮ ਲੋਕਾਂ ਨੂੰ ਦਬਕੇ ਮਾਰੀ ਜਾਂਦੀ ਆ, ਉਹਨਾਂ ਦੇ ਚਲਾਨ ਕੱਟੀ ਜਾਂਦੀ ਆ। ਜਿਹੜੀਆਂ ਫੈਕਟਰੀਆਂ ਚੱਲਦੀਆਂ ਉਹਨਾਂ ਦਾ ਕੀ ਆ?
ਹੂੰ ਬਿਲਕੁਲ ਜੀ।
ਮੈਂ ਹੁਣ ਆਪਾਂ ਚਾਰ ਪੰਜ ਦਿਨ ਪਹਿਲਾਂ ਮੈਂ ਇੱਕ ਹਲਵਾਈ ਦੀ ਦੁਕਾਨ 'ਤੇ ਗਿਆ ਸੀਗਾ, ਉੱਥੋਂ ਦਹੀਂ ਲਿਜਾਣਾ ਸੀ ਘਰ ਲਈ।
ਹੂੰ
ਤਾਂ ਜਦੋਂ ਮੈਂ ਗਿਆ ਤਾਂ ਉਹ ਕਹਿੰਦੇ ਯਾਰ ਪਲਾਸਟਿਕ ਦੇ ਲਿਫਾਫੇ, ਕਹਿੰਦੇ ਚੇਤਨ ਇੱਦਾਂ ਹੀ ਲੈ ਜਾਓ। ਮੈਂ ਕਿਆ ਹੋ ਗਿਆ?
ਹੂੰ।
ਕਹਿੰਦੇ ਯਾਰ ਸਾਡਾ ਚਲਾਨ ਕੱਟ ਦਿੰਦੇ ਆ। ਆ ਹੁਣ ਜਿਹੜੇ ਚਾਹੇ ਚਿਪਸ ਦੇ ਪੈਕੇਟ ਆ, ਜਿਹਨਾਂ 'ਚ ਆਪਾਂ ਚਿਪਸ ਖਾਂਦੇ ਆ ਜਾਂ ਜਿਹਨਾਂ ਦੇ ਵਿੱਚ ਹੋਰ ਇਸ ਤਰ੍ਹਾਂ ਦੇ ਖਾਣ ਪੀਣ ਵਾਲੀਆਂ ਚੀਜ਼ਾਂ ਆਉਂਦੀਆਂ, ਸਾਰੀਆਂ ਤਾਂ ਪਲਾਸਟਿਕ ਦੇ ਲਿਫਾਫਿਆਂ 'ਚ ਆਉਂਦੀਆਂ ਜੀ।
ਹੂੰ। ਹੂੰ ਹੂੰ।
ਉਹਨਾਂ ਲਈ ਕਸੂਰਵਾਰ ਕੌਣ ਆ?
ਹੂੰ ਬਿਲਕੁਲ ਜੀ।
ਉਹਨਾਂ ਕੰਪਨੀਆਂ ਉਹ ਕੀ ਉਹ ਕੰਪਨੀ ਫੰਡ ਦਿੰਦੀਆਂ ਸਰਕਾਰਾਂ ਨੂੰ, ਤਾਂ ਕਰਕੇ ਨਹੀਂ ਉਹਨਾਂ 'ਤੇ ਕਾਰਵਾਈ ਹੁੰਦੀ।
ਹੂੰ। ਜੀ।
ਮਤਲਬ ਕਿ ਜੇ ਕੋਈ ਕਾਨੂੰਨ ਆ ਉਹ ਆਮ ਲੋਕਾਂ ਦੇ ਲਈ ਆ, ਵੱਡੇ ਘਰਾਣਿਆਂ ਦੇ ਲਈ, ਕਾਰਪੋਰੇਟਾਂ ਲਈ ਜਾਂ ਵੱਡੀਆਂ ਫੈਕਟਰੀਆਂ ਦੇ ਮਾਲਕਾਂ ਲਈ, ਫਰਮਾਂ ਲਈ, ਉਹਨਾਂ ਲਈ ਕੋਈ ਕਾਨੂੰਨ ਨਹੀਂ ਜੀ। ਫਿਰ ਜਾਂ ਤਾਂ ਕਾਨੂੰਨ ਸਾਰਿਆਂ ਦੀ ਨਿਗਾਹ ਦੇ ਵਿੱਚ, ਕਾਨੂੰਨ ਦੀ ਨਿਗਾਹ ਦੇ ਵਿੱਚ ਸਾਰੇ ਇੱਕ ਬਰਾਬਰ ਨੇ, ਕੀ ਅਮੀਰ, ਕੀ ਮੱਧ ਵਰਗ ਤੇ ਕੀ ਗਰੀਬ ਹੈ, ਠੀਕ ਹੈ ਜੀ।
ਜੀ। ਜੀ। ਹੂੰ।
ਤਾਂ ਫਿਰ ਸਾਰਿਆਂ ਤੇ ਇੱਕ ਤਰਫੀ ਕਾਰਵਾਈ ਹੋਵੇ।
ਹੂੰ।
ਜਦੋਂ ਸਰਕਾਰ ਪਿੱਛੋਂ ਹੀ ਕੂੜਾ ਸੁੱਟਣ ਤੇ ਪਲਾਸਟਿਕ ਦੇ ਨਿਰਮਾਣ ਤੇ ਬੈਨ ਲਗਾ ਦੇਵੇਗੀ ਤਾਂ ਫਿਰ ਪਲਾਸਟਿਕ ਕਿੱਦਾਂ ਬਣ ਜੂ? ਅਸੀਂ ਤੁਸੀਂ ਜਾਂ ਅਸੀਂ ਤੁਸੀਂ ਜਾਂ ਸਾਡੇ ਅਨਿਕੇਤ ਭਾਜੀ ਬੈਠੇ ਨੇ, ਘਰਾਂ 'ਚ ਫੈਕਟਰੀਆਂ ਥੋੜ੍ਹੀ ਲਾਈਆਂ ਕਿ ਅਸੀਂ ਪਲਾਸਟਿਕ ਦੇ ਲਿਫਾਫੇ ਆਪਣੇ ਘਰਾਂ ਦੇ ਵਿੱਚ ਬਣਾਉਂਦੇ ਹਾਂ।
ਬਿਲਕੁਲ। ਹੂੰ। ਜੀ।
ਮਤਲਬ ਕਿ ਕੁੱਲ ਮਿਲਾ ਕੇ ਸਰਕਾਰੀ ਤੇ ਫੋਖੇ ਖੋਖਲੇ ਦਾਅਵੇ ਵਾਅਦੇ ਕਰਨ 'ਚ ਸਰਕਾਰ ਜਿਹੜੀ ਉਹ ਮਸ਼ਰੂਫ ਆ ਅਫਸਰ, ਹੋਰ ਗੱਲ ਕੁਛ ਨਹੀਂ ਜੀ।
ਦਮਗੱਜੇ ਜਿਹੜੇ ਮਾਰਦੇ ਨੇ। ਜੀ। ਤੁਸੀਂ ਚੇਤਨ ਜੀ ਇੱਕ ਆਫ the record ਇੱਕ ਹੋਰ ਚੀਜ਼ ਦੱਸਦੇ ਸੀ ਕਿ ਹੁਸ਼ਿਆਰਪੁਰ ਦਾ ਗ੍ਰਾਫ swachhta ਦੇ ਵਿੱਚ ਇੱਕ ਹੋਰ ਡਿੱਗਿਆ ਕਿ ਦੋ ਸੌਵੇਂ ਨੰਬਰ ਤੇ ਆਇਆ, ਉਹ ਸਾਰਾ ਮਾਮਲਾ ਕੀ ਸੀਗਾ ਜੀ?
ਉਹ ਦੇਖੋ, ਜਿਹੜੀ ਤਾਂ ਸਟੇਟ ਪੱਧਰ ਦੀ ਰੈਂਕਿੰਗ ਆ ਹੁਸ਼ਿਆਰਪੁਰ ਦੀ ਸਫਾਈ ਵਿਵਸਥਾ ਦੇ ਵਿੱਚ, ਉਹ ਅੱਠਵੇਂ ਨੰਬਰ ਪਿਛਲੇ ਸਾਲ ਦੋ ਹਜ਼ਾਰ ਤੇਈ ਚੌਵੀ ਦੇ ਵਿੱਚ ਉਹ ਅੱਠਵੇਂ ਨੰਬਰ ਤੇ ਸੀ ਤੇ ਦੋ ਹਜ਼ਾਰ ਚੌਵੀ ਪੱਚੀ ਦੇ ਵਿੱਚ ਉਹ ਚਾਲੀਵੇਂ ਨੰਬਰ ਤੇ ਆ ਗਿਆ ਰੈਂਕ।
ਜੀ। ਹੂੰ ਹੂੰ। ਹੂੰ।
ਤਾਂ ਆਪਾਂ ਨੈਸ਼ਨਲ ਪੱਧਰ ਦੀ ਕਰ ਲਈਏ, ਕੌਮੀ ਪੱਧਰ ਦੀ ਗੱਲ ਕਰ ਲਈਏ, ਹੈ ਨਾ, ਮਤਲਬ ਕਿ india ਲੈਵਲ ਦੀ, ਤਾਂ ਉਹ ਰੈਂਕ ਪਹਿਲਾਂ ਇੱਕ ਸੌ ਅਠਵੰਜਾ ਸੀਗਾ, ਇੱਕ ਸੌ ਅਠਵੰਜਵੇਂ ਨੰਬਰ ਤੇ ਸੀਗਾ ਹੁਸ਼ਿਆਰਪੁਰ ਸ਼ਹਿਰ ਆ ਜਿਹੜਾ, ਤਾਂ ਹੁਣ ਉਹ ਦੋ ਸੌ ਬਾਹਠਵੇਂ ਨੰਬਰ ਤੇ ਆ ਗਿਆ ਜੀ।
ਹੂੰ। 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 ਜੀ।
ਤਾਂ ਤਾਂ ਹੀ ਮੈਂ ਵਧਾਈਆਂ ਦਿੱਤੀਆਂ ਸੀ, ਤੁਸੀਂ ਵੀ ਤਾਂ ਹੀ ਵਧਾਈਆਂ ਦਿੱਤੀਆਂ ਸੀ ਸ਼ੁਰੂਆਤ ਦੇ ਵਿੱਚ, ਕਿਉਂਕਿ ਦਮਗੱਜੇ ਮਾਰਨੇ, ਐਲਾਨ ਕਰਨੇ ਤੇ ਉਹਨਾਂ ਐਲਾਨਾਂ ਨੂੰ ਇੱਕ ਅਮਲੀ ਜਾਮਾ ਪਹਿਚਾਉਣਾ ਹਕੀਕੀ ਰੂਪ ਦੇ ਵਿੱਚ, ਉਸ ਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ ਹੁੰਦਾ।
ਜੀ। ਹੂੰ।
ਤਾਂ ਮੈਨੂੰ ਲੱਗਦਾ ਕਿ ਹੁਸ਼ਿਆਰਪੁਰ ਦੇ ਲੀਡਰਾਂ ਨੂੰ, ਹੁਸ਼ਿਆਰਪੁਰ ਦੇ ਨੁਮਾਇੰਦਿਆਂ ਨੂੰ ਇਸ ਵੱਲ ਜ਼ਰੂਰ ਧਿਆਨ ਜਿਹੜਾ ਦੇਣਾ ਚਾਹੀਦਾ।
ਜੀ।
ਦੇਖੋ, ਇੱਕ ਹੋਰ ਬਹੁਤ ਵੱਡੀ ਗੱਲ ਹੈ ਸਫਾਈ ਵਿਵਸਥਾ।
ਹੂੰ।
ਜਿੱਦਾਂ ਮੈਂ ਸ਼ੁਰੂਆਤ ਦੇ ਵਿੱਚ ਦੱਸਿਆ, ਸਾਡੇ ਜਿਹੜੇ ਸਫਾਈ ਸੇਵਕ ਨੇ ਉਹ ਇੱਕ ਬਹੁਤ ਮਹਾਨ ਕੰਮ ਕਰਦੇ ਨੇ ਜੀ, ਠੀਕ ਹੈ ਨਾ ਜੀ।
ਬਿਲਕੁਲ।
ਉਹਨਾਂ ਦੀਆਂ ਮੰਗਾਂ ਹੀ ਨਹੀਂ ਪੂਰੀਆਂ ਹੁੰਦੀਆਂ ਜੀ। ਉਹ ਵਿਚਾਰੇ ਥੋੜ੍ਹੇ ਕੁ ਦਿਨਾਂ ਬਾਅਦ ਤਾਂ ਧਰਨਿਆਂ 'ਤੇ ਬਹਿ ਜਾਂਦੇ ਨੇ, ਕਦੀ ਉਹ ਆਪਣੀਆਂ ਤਨਖਾਹਾਂ ਨੂੰ ਲੈ ਕੇ, ਆਪਣੀਆਂ ਜਾਇਜ਼ ਮੰਗਾਂ ਨੂੰ ਲੈ ਕੇ।
ਕਿਵੇਂ? ਹੂੰ। ਹੂੰ ਹੂੰ। ਜੀ।
ਮੈਂ ਤਾਂ ਹੀ ਕਹਿੰਦਾ ਨਾ, ਲੀਡਰਾਂ ਲਈ ਦਮਗੱਜੇ ਮਾਰਨੇ ਬਹੁਤ ਸੌਖੇ, ਚਾਹੇ ਹੁਸ਼ਿਆਰਪੁਰ ਦਾ ਐਮ ਐਲ ਏ ਹੈ ਕੋਈ, ਚਾਹੇ ਹੁਸ਼ਿਆਰਪੁਰ ਦੇ ਐਮ ਪੀ ਸਾਹਿਬ ਨੇ, ਚਾਹੇ ਮੰਤਰੀ ਸਾਹਿਬ ਨੇ। ਹੁਣ ਤਾਂ ਸੁੱਖ ਨਾਲ ਲੋਕਲ ਬਾਡੀ ਮਿਨਿਸਟਰ ਨੇ, ਜਿਨ੍ਹਾਂ ਦੇ ਅਧੀਨ ਸਾਰੀਆਂ ਨਗਰ ਕੌਂਸਲਾਂ, ਨਗਰ ਨਿਗਮਾਂ ਆਉਂਦੀਆਂ ਨੇ, ਉਹ ਵੀ ਹੁਣ ਹੁਸ਼ਿਆਰਪੁਰ ਦੇ ਨਾਲ ਸੰਬੰਧ ਰੱਖਦੇ ਨੇ, dr ravjot ਜੀ।
ਹੂੰ। ਹੂੰ ਹੂੰ। ਜੀ।
ਤਾਂ ਮੈਨੂੰ ਲੱਗਦਾ ਕਿ ਇਹ ਇਕੱਲੀ ਹੁਸ਼ਿਆਰਪੁਰ ਸ਼ਹਿਰ ਦੀ ਨਹੀਂ, ਖਾਸ ਕਰ ਲੀਡਰਾਂ ਦੇ ਜ਼ਿਆਦਾ ਬੇਇੱਜ਼ਤੀ ਹੈ। ਤਾਂ ਉਹਨਾਂ ਨੂੰ ਮੈਨੂੰ ਲੱਗਦਾ ਕਿ ਮੰਤਰੀ ਸਾਹਿਬ ਨੂੰ ਜ਼ਰੂਰ ਇਸ ਕਦਮ ਵੱਲ ਤਵੱਜੋ ਦੇਣੀ ਚਾਹੀਦੀ ਹੈ, ਕਿਉਂਕਿ ਥੋੜ੍ਹੇ ਚਿਰ ਪਹਿਲਾਂ ਉਹਨਾਂ ਵੱਲੋਂ ਇਹ ਡੀ ਸੀ ਸਾਹਿਬ ਨੂੰ ਨਾਲ ਲੈ ਕੇ ਹੁਸ਼ਿਆਰਪੁਰ ਦੇ ਵੱਖ-ਵੱਖ ਪੁਆਇੰਟਾਂ ਦਾ ਦੌਰਾ ਕੀਤਾ ਗਿਆ ਸੀ।
ਮੈਂ ਇਸੇ ਸਵਾਲ ਤੇ ਆਉਣਾ ਚਾਹੁੰਦਾ ਸੀਗਾ, ਮਾਫੀ ਚਾਹੁੰਦਾ ਤੁਹਾਨੂੰ ਸਵਾਲ ਕੱਟਦਾ, ਕਿ ਹੁਸ਼ਿਆਰਪੁਰ ਦੇ ਜੋ ਐਮ ਐਲ ਏ ਨੇ ਜਿੰਪਾ ਜੀ, ਉਹਨਾਂ ਨਾਲ ਡਿਪਟੀ ਕਮਿਸ਼ਨਰ ਮੈਡਮ ਆਸ਼ਿਕਾ ਜੈਨ ਸੀ, ਇਹਨਾਂ ਵੱਲੋਂ ਦੌਰਾ ਕੀਤਾ ਗਿਆ ਸੀਗਾ ਸਫਾਈ ਨੂੰ ਲੈ ਕੇ, ਮੰਤਰੀ ਸਾਹਿਬ ਲੈ ਕੇ ਜੀ, ਫਿਰ ਵੀ ਇੰਨਾ ਪਿੱਛੇ ਕਿਉਂ ਰਹਿ ਗਏ?
ਪਰ ਜੀ ਜੀ ਮੰਤਰੀ ਸਾਹਿਬ ਸੀਗੇ, ਉਹਨਾਂ ਦੀ ਅਗਵਾਈ 'ਚ ਹੋਇਆ ਸੀਗਾ ਜੀ।
ਇਹਨਾਂ ਦਾ ਤਾਂ ਸਫਾਈ ਦਾ ਬਹੁਤ ਅਭਿਆਨ ਚਲਾਇਆ ਗਿਆ ਸੀ।
ਦੇਖੋ, ਮੰਤਰੀ ਸਾਹਿਬ ਨੇ ਇੱਕ ਹੁਕਮ ਦਿੱਤਾ ਸੀ, ਕਹਿੰਦੇ ਮੈਂ ਸੱਤ ਦਿਨਾਂ ਬਾਅਦ ਇੱਥੇ ਆਉਣਾ ਵਾ, ਇਹਦੇ ਹਾਲਾਤ ਜਿਹੜੇ ਸਹੀ ਹੋਣੇ ਚਾਹੀਦੇ ਆ।
ਬਿਲਕੁਲ। ਜੀ।
ਤਾਂ ਉਹ ਕਹਿੰਦੇ ਕਿ ਮੈਂ ਜਿੱਥੇ ਵੀ ਜਾਂਦਾ ਨਾ ਦੌਰਾ ਕਰਨ, ਇੱਕ ਅਫਸਰ ਮੈਂ ਸਸਪੈਂਡ ਕਰਕੇ ਆਉਂਦਾ।
ਜੀ। ਹੂੰ।
ਪਰ ਉਹ ਹਫ਼ਤੇ ਬਾਅਦ ਵੀ ਹਾਲਾਤ ਉੱਦਾਂ ਦੇ ਉੱਦਾਂ ਹੀ ਸੀਗੇ ਜੀ।
ਮੈਂ ਕਿ ਦੋ ਇੱਕ ਦੋ ਦਿਨ ਦੀ ਹਨੇਰੀ ਚੱਲਦੀ ਆ, ਫੋਟੋਆਂ ਹੁੰਦੀਆਂ, ਲਾਈਵ ਹੁੰਦੇ ਨੇ, ਤਾਂ ਗੱਲ ਖਤਮ।
ਮੈਂ ਤਾਂ ਤੁਹਾਨੂੰ ਸ਼ੁਰੂਆਤ ਦੇ ਵਿੱਚ ਦੱਸਿਆ ਕਿ ਇਹ ਸਿਰਫ ਅਖਬਾਰੀ ਫੋਕੇ ਤੇ ਖੋਖਲੇ ਦਾਅਵੇ ਵਾਅਦੇ ਹੁੰਦੇ, ਔਰ ਇਸ ਤੋਂ ਮਹਿਜ਼ ਕੁਛ ਨਹੀਂ ਹੈ ਜੀ, ਇਸ ਤੋਂ ਇਲਾਵਾ ਕੁਛ ਨਹੀਂ ਹੈ।
ਜੀ। ਜੀ।
ਬਾਕੀ ਇੱਕ ਹੁਸ਼ਿਆਰਪੁਰ ਨੂੰ ਹੁਣ ਇੱਕ ਨਵਾਂ ਕਲੰਕ ਲੱਗ ਗਿਆ, ਕਹਿ ਲਓ ਕਿ ਇਹ ਅੱਠਵੇਂ ਨੰਬਰ ਤੋਂ ਤਰੱਕੀ ਕਰਦੇ ਤਾਂ ਸਾਰੇ ਸੋਹਣੇ ਸੀ, ਅਰਸ਼ ਤੋਂ ਫਰਸ਼, ਫਰਸ਼ ਤੋਂ ਅਰਸ਼ ਤੱਕ ਤੇ ਜਾਂਦੇ ਸਾਰੇ ਸੋਹਣੇ ਸੀ, ਹੁਣ ਕੋਈ ਅਰਸ਼ਾਂ ਤੋਂ ਫਰਸ਼ਾਂ ਤੱਕ ਆਵੇ ਤਾਂ ਫਿਰ ਫਰਕ ਪੈਂਦਾ ਜੀ ਇਹਦਾ।
ਬਿਲਕੁਲ। ਜੀ। ਅੱਜ ਤੱਕ। ਜੀ।
ਹੁਣ ਦੇਖੋ ਕੀ nagar nigam ਕਰਦਾ ਹੈ, ਕੀ ਨਹੀਂ ਕਰਦੇ ਜੀ।
ਬਿਲਕੁਲ। ਤੇ ਚੇਤਨ ਜੀ, ਮੇਰਾ ਆਖਰੀ ਸਵਾਲ ਹੈ ਕਿ ਤੁਸੀਂ ਮੁਬਾਰਕਾਂ ਤਾਂ ਦੇ ਦਿੱਤੀਆਂ ਪ੍ਰਸ਼ਾਸਨ ਨੂੰ ਵੀ, ਲੋਕਾਂ ਨੂੰ ਵੀ, ਆਖਰ ਤੇ ਕੀ ਕਹਿਣਾ ਚਾਹੋਗੇ ਪ੍ਰਸ਼ਾਸਨ ਨੂੰ ਤੇ ਲੋਕਾਂ ਨੂੰ, ਦੋਨਾਂ ਨੂੰ ਕੀ ਅਪੀਲ ਕਰਨੀ ਚਾਹੁੰਦੇ ਹੋ?
ਕਹਿਣਾ ਕਿ ਆ ਜੀ ਮਹਾਮਾਰੀ, ਜਿੱਦਾਂ ਮੈਂ ਦੱਸਿਆ ਕਿ ਰੋਗ ਸੀਗੇ ਪੰਜ ਰੋਗ, ਜਿਹਦੇ ਵਿੱਚ ਟ੍ਰੈਫਿਕ ਸਮੱਸਿਆ, ਅਵਾਰਾ ਪਸ਼ੂ ਆ, ਗੰਦਗੀ ਆ, ਟੁੱਟੀਆਂ ਸੜਕਾਂ, ਨਜਾਇਜ਼ ਕਬਜ਼ੇ ਆ।
ਜੀ। ਜੀ, ਨਜਾਇਜ਼ ਕਬਜ਼ੇ ਵੀ। ਜੀ।
ਨਾ ਤਾਂ ਹੁਸ਼ਿਆਰਪੁਰ nagar nigam ਤੋਂ ਨਜਾਇਜ਼ ਕਬਜ਼ੇ ਹਟਾ ਹੁੰਦੇ ਆ, ਨਾ ਇਹਨਾਂ ਕੋਲ ਸਫਾਈ ਵਿਵਸਥਾ ਦੇ ਪ੍ਰਬੰਧ ਹੁੰਦੇ ਆ, ਜਾਂ ਜਿਹੜੀਆਂ ਨਿਗਮ ਦੇ ਅਧੀਨ ਸੜਕਾਂ ਆਉਂਦੀਆਂ ਨਾ ਇਹਨਾਂ ਤੋਂ ਉਹ ਬਣਦੀਆਂ ਨੇ, ਨਾ ਇਹਨਾਂ ਤੋਂ ਅਵਾਰਾ ਪਸ਼ੂ ਸਾਂਭ ਹੁੰਦੇ ਆ, ਨਾ ਇਹਨਾਂ ਤੋਂ ਟ੍ਰੈਫਿਕ ਸਮੱਸਿਆ ਜਿਹੜੀ ਉਹ ਉਹ ਬਹਾਲ, ਉਹਦੀ ਸਮੱਸਿਆ ਜਿਹੜੀ ਉਹ ਹੱਲ ਹੋ ਰਹੀ ਆ।
ਜੀ। ਜੀ। ਹੂੰ। ਜੀ। ਜੀ।
ਕੁੱਲ ਮਿਲਾ ਕੇ ਫੇਲੀਅਰ ਆ ਜੀ nagar nigam ਦਾ ਇਸ ਮੌਜੂਦਾ ਸਮੇਂ ਦੇ ਵਿੱਚ। ਮੈਂ ਇੱਕ ਗੱਲ ਬੜੀ ਕਲੀਅਰ ਕੱਟ ਕਹਿਣ ਲੱਗਿਆ nagar nigam ਵਾਲਿਆਂ ਨੂੰ, ਅਫਸਰਾਂ ਨੂੰ, ਮੁਲਾਜ਼ਮਾਂ ਨੂੰ, ਤੁਸੀਂ ਟੋਟਲੀ ਜ਼ੀਰੋ ਹੋ ਗਰਾਊਂਡ ਲੈਵਲ ਤੇ, ਟੋਟਲੀ ਤੁਸੀਂ ਫੇਲ ਹੋ ਇਸ ਵਕਤ।
ਜੀ। ਜੀ। ਜੀ।
ਇਹ ਹਾਲਾਤ ਇਹ ਰਹੇ, ਅੱਜ ਚਾਲੀਵੇਂ ਤੇ ਆਏ ਤਾਂ ਅਗਲੇ ਸਾਲ ਅੱਸੀਵੇਂ ਤੇ ਹੋਣਾ ਜੀ।
ਜੀ।
ਇਹ ਹੁਸ਼ਿਆਰਪੁਰ ਸ਼ਹਿਰ ਨੇ ਜਿਹੜੇ ਇਹ ਖਾ ਫੋਕੇ ਦਾਅਵੇ ਵਾਅਦੇ ਖੋਖਲੀਆਂ, ਐਵੇਂ ਉਹ ਦੁਹਾਈਆਂ ਦੇਣੀਆਂ ਬੰਦ ਕਰ ਦਿਓ, ਇਹ ਕਰ ਦਾਂਗੇ, ਉਹ ਕਰ ਦਾਂਗੇ, ਪੱਲੇ ਪੁੱਲੇ ਕੁਛ ਨਹੀਂ ਜੀ, ਨਾ ਹੀ ਇਹਨਾਂ ਤੋਂ ਕੁਛ ਹੋਣਾ ਵਾ।
ਜੀ, ਜੋ ਹਾਲਾਤ ਨੇ। ਜੀ।
ਕਿਉਂਕਿ ਇੱਕ bhagwant maan ਸਾਹਿਬ ਕਹਿੰਦਾ ਹੁੰਦੇ ਕਿ ਨੀਤੀ ਤੇ ਨੀਅਤ ਦਾ ਹੋਣਾ ਬਹੁਤ ਜ਼ਰੂਰੀ ਹੈ, ਪਰ ਹੁਣ ਪਤਾ ਨਹੀਂ ਆਪਣੀ ਸਰਕਾਰ ਦੇ ਵਿੱਚ ਇਹਨਾਂ ਦੀ ਨੀਤੀ ਤੇ ਨੀਅਤ ਕਿੱਥੇ ਚੱਲ ਗਈ, ਉਹ ਡਾਵਾਂਡੋਲ ਹੋ ਗਈ ਨੀਅਤ ਤੇ ਨੀਤੀ, ਜਾਂ ਕੋਈ ਫਿਰ ਵਿਕ ਬੁੱਕ ਗਈ ਨੀਤੀ।
ਜੀ। ਹੂੰ।
ਇਹ ਤਾਂ ਹੁਣ ਸਰਕਾਰ ਜਾਂ ਅਫਸਰ ਲੀਡਰ ਹੀ ਦੱਸ ਸਕਦੇ ਜੀ ਅਸੀਂ ਹੁਣ ਕੀ ਕਹਿਣਾ ਇਹਦੇ ਬਾਰੇ।
ਠੀਕ ਹੈ, ਬਹੁਤ ਬਹੁਤ ਧੰਨਵਾਦ ਚੇਤਨ ਜੀ।
ਧੰਨਵਾਦ ਪ੍ਰੀਤ ਜੀ।
ਸੋ ਇਹ ਸਨ ਮੇਰੇ ਸਹਿਯੋਗੀ ਸਾਥੀ chetan kashyap, ਜਿਨ੍ਹਾਂ ਨੇ ਤੁਹਾਨੂੰ ਬੜੇ ਅਹ, ਨਿਰਪੱਖਤਾ ਨਾਲ ਦੱਸਿਆ ਕਿ ਅਸੀਂ ਮੁਬਾਰਕਾਂ ਕਿਉਂ ਦੇ ਰਹੇ ਹਾਂ ਹੁਸ਼ਿਆਰਪੁਰ ਤੇ ਹੁਸ਼ਿਆਰਪੁਰ ਦੇ ਪ੍ਰਸ਼ਾਸਨ ਤੇ ਲੋਕਾਂ ਨੂੰ। ਤੇ ਅਸੀਂ ਬਹੁਤ ਜਲਦ ਇੱਕ ਨਵਾਂ ਐਪੀਸੋਡ ਲੈ ਕੇ ਹਾਜ਼ਰ ਹੋਵਾਂਗੇ ਤੁਹਾਡੀ ਕਚਹਿਰੀ ਦੇ ਵਿੱਚ। ਉਦੋਂ ਤੱਕ ਤੁਸੀਂ ਆਪਣੇ preet grewal ਨੂੰ ਦਿਓ ਇਜਾਜ਼ਤ। ਧੰਨਵਾਦ ਜੀ।